ਆਹ ਮੋਹਰ ਲੱਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਆਹ ਥੱਲੇ ਲਿਖਿਆ ਹੈ, ਪ੍ਰਕਾਸ਼ ਸੈਕਟਰੀ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅੰਮ੍ਰਿਤਸਰ ਸਾਹਿਬ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪੀ ਹੈ ਤੇ ਇਹਦਾ ਜਿਹੜਾ ਪ੍ਰਕਾਸ਼ਕ ਹੈ ਉਹ ਆਹ ਲਿਖਿਆ ਹੈ, ਮੁਦਰਕ ਵੀ ਡਾਨ ਪ੍ਰੈਸ ਅੰਮ੍ਰਿਤਸਰ। ਇਹ ਡਾਨ ਪ੍ਰੈਸ ਤੇ ਛਪੀ ਹੈ। ਸ਼੍ਰੋਮਣੀ ਕਮੇਟੀ ਦੇ ਆਪਦੇ ਉੱਥੇ ਸ਼ਾਇਦ ਹੋ ਸਕਦਾ ਹੈ ਵੀ ਉਹ ਜ਼ਿਆਦਾ ਕਿਤਾਬਾਂ ਛਾਪਣੀਆਂ ਹੋਣ ਤਾਂ ਬਾਹਰੋਂ ਛਪਾਈ ਹੋਵੇ। ਪਰ ਇਸ ਕਿਤਾਬ ਦਾ ਜਿਹੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ, ਜਿਹੜਾ ਦੇਖਣ ਦੀ ਲੋੜ ਹੈ, ਉਹ ਇਹ ਹੈ ਕਿ ਜਿਵੇਂ ਗੁਰਤੇਜ ਸਿੰਘ ਜੀ ਨੇ ਦੱਸਿਆ, ਜਿਹੜਾ ਸਿੱਖ ਇਤਿਹਾਸ ਹੈ ਉਹਦਾ ਹਿੰਦੂਕਰਨ ਕੀਤਾ ਜਾ ਰਿਹਾ ਹੈ। ਉਹ ਬੜੇ ਸਾਰੇ ਹਿੰਦੂ ਵਿਦਵਾਨਾਂ ਵੱਲੋਂ ਵੀ, ਉਹ ਸਿੱਖ ਵਿਦਵਾਨਾਂ ਵੱਲੋਂ ਵੀ ਕਰਿਆ ਜਾ ਰਿਹਾ। ਕਿਉਂਕਿ ਮੈਂ ਜਦ ਇਹ ਸਿੱਖ ਵਿਦਵਾਨਾਂ ਦੀ ਗੱਲ ਸੁਣਦਾ, ਉਹਦਾ ਪਹਿਲਾ ਕੰਮ ਹੁੰਦਾ ਸਰੋਤ ਜੀ। ਭਾਈ ਵੀਰ ਸਿੰਘ ਨੇ ਐਂ ਕਿਹਾ ਜੀ, ਡਾਕਟਰ ਗੰਡਾ ਸਿੰਘ ਨੇ ਐਂ ਕਿਹਾ ਜੀ, ਡਾਕਟਰ ਫੌਜਾ ਸਿੰਘ ਭੁੱਲਰ ਨੇ ਐਂ ਕਿਹਾ। ਉਹ ਭਾਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਜਿਹੜਾ, ਉਹ ਪਹਿਲਾਂ ਉਹਨੂੰ ਤਾਂ ਦੇਖ ਲਓ। ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਸਭ ਤੋਂ ਵੱਡਾ ਸਰੋਤ ਹੈ, ਸਭ ਤੋਂ ਵੱਡਾ ਅਧਿਕਾਰਤ ਸਰੋਤ ਹੈ, ਉਹਨੂੰ ਨਹੀਂ ਦੇਖਣਾ। ਜਿਹੜੇ ਬੰਦੇ 300 ਸਾਲ ਬਾਅਦ 'ਚ ਜੰਮੇ ਨੇ, ਉਹਨਾਂ ਨੇ ਆਪਦਾ ਵਿਚਾਰ ਕਹਿਤਾ ਵੀ ਮੇਰਾ ਵਿਚਾਰ ਹੈ, ਉਹਨਾਂ ਨੇ ਲਿਖ ਦੇਣਾ, ਕਿਉਂਕਿ ਉਹ ਸਰੋਤ ਬਣ ਗਿਆ ਉਹਨਾਂ ਵਾਸਤੇ। ਫਿਰ ਦੂਜਾ ਦੂਜੇ ਦੀ ਨਕਲ ਮਾਰ ਕੇ ਲਿਖ ਦਿੰਦਾ, ਉਹ ਗਾਹਾਂ ਜਾਂਦਾ ਹੀ ਨਹੀਂ, ਉਹ ਦੇਖਦਾ ਹੀ ਨਹੀਂ ਵੀ ਇਹ ਲਿਖਿਆ ਕਿੱਥੇ ਹੈ, ਇਹਨੇ ਐਂ ਕਿਵੇਂ ਲਿਖਿਆ।